ਜਲਾਲਾਬਾਦ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਚੌਧਰੀ ਪੈਟਰੋਲ ਪੰਪ ਦੇ ਸਾਹਮਣੇ ਵਾਪਰਿਆ ਭਿਆਨਕ ਹਾਦਸਾ। ਕਾਰ ਨੇ ਰੇਹੜੀ ਚਾਲਕ ਨੂੰ ਮਾਰੀ ਟੱਕਰ, ਰੇਹੜੀ ਚਾਲਕ ਦੀ ਮੌਤ। ਜਾਣਕਾਰੀ ਮੁਤਾਬਕ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ ਰਹੀ ਕਾਰ ਨੇ ਜਲਾਲਾਬਾਦ ਦੇ ਚੌਧਰੀ ਪੈਟਰੋਲ ਪੰਪ ਦੇ ਸਾਹਮਣੇ ਇੱਕ ਰੇਹੜੀ ਚਾਲਕ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਰੇਹੜੀ ਚਾਲਕ ਦੀ ਮੌਕੇ ਤੇ ਮੌਤ ਹੋ ਗਈ ਅਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਏਅਰ ਬੈਗ ਖੁੱਲ੍ਹਣ ਦੇ ਨਾਲ ਕਾਰ ਚਾਲਕ ਦਾ ਜਾਨੀ ਨੁਕਸਾਨ ਹੋਣੋਂ ਬਚ ਗਿਆ। ਜਾਣਕਾਰੀ ਮੁਤਾਬਕ ਇਹ ਹਾਦਸਾ ਸਵੇਰੇ 6 ਵਜੇ ਦੇ ਕਰੀਬ ਵਾਪਰਿਆ ਹੈ, ਜਿਸ ਵਿੱਚ ਕਾਰ ਚਾਲਕ ਦਾ ਵੀ ਵੱਡਾ ਨੁਕਸਾਨ ਹੋਇਆ ਅਤੇ ਰੇਹੜੀ ਵਾਲੇ ਦੀ ਮੌਕੇ ਤੇ ਮੌਤ ਹੋ ਜਾਣ ਦਾ ਸਮਾਚਾਰ ਸਾਹਮਣੇ ਆਇਆ ਹੈ।
ਮੇਰਾ ਨਾਂ ਜੀ ਕੁਲਦੀਪ ਸਿੰਘ ਹੈ।
ਤੁਹਾਡੇ ਬਿਲਕੁਲ ਗੁਆਂਢ ਦੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਬਣਿਆ?
ਮੇਰਾ ਬਿਲਕੁਲ ਨਾਲ ਹੀ ਇੱਥੇ ਪਿੱਛੇ ਆਪਣਾ ਘਰ ਹੈ ਜੀ। ਰਾਤ ਮੈਂ ਸੁੱਤਾ ਪਿਆ ਸੀਗਾ, 6 ਵਜੇ ਦੇ ਕਰੀਬ ਮੈਨੂੰ ਆਵਾਜ਼ ਆਈ ਯਕਦਮ। ਮੈਂ ਕਿਹਾ ਕੋਈ ਨਾ ਕੋਈ ਸ਼ਾਇਦ ਜਾਨਵਰ ਜਾਂ ਪਸ਼ੂ ਕਿਸੇ ਕਾਰ ਨਾਲ ਟਕਰਾ ਸਕਦਾ ਹੈ, ਪਰ ਫਿਰ ਬਟ ਮੈਂ ਆਇਆ ਨਹੀਂ ਗਾ, ਬਾਹਰ ਨਹੀਂ ਗਾ ਆਇਆ। ਜਦੋਂ ਫਿਰ ਬਾਹਰ ਬਾਅਦ ਚ ਆ ਕੇ ਦੇਖਿਆ ਬਾਹਰ ਨਿਕਲ ਕੇ, ਤੇ ਉਹ ਕਹਿੰਦੇ ਨੇ ਇੱਕ ਲੜਕਾ ਸੀਗਾ, ਉਹਦੀ ਡੈਥ ਹੋ ਗਈ ਤੇ ਗੱਡੀ ਬੜੀ ਸਪੀਡ ਓਵਰ ਸੀਗੀ ਤੇ ਜਿਹੜੀ ਉਹਦੇ ਕੋਲੋਂ ਸੰਭਾਲੀ ਨਹੀਂ ਗਈ ਗੱਡੀ ਤੇ ਜੋ ਕਿ ਉਹਦੇ ਵਿੱਚ ਵੱਜੀ ਆ ਕੇ, ਉਹਦੀ ਮੌਕੇ ਤੇ ਡੈਥ ਹੋ ਗਈ।
ਮੌਕੇ ਤੇ ਮੌਤ ਹੋਈ ਹੈ, ਕੌਣ ਸੀਗਾ ਬੰਦਾ?
ਹਾਂਜੀ।
ਜਿਹਦੀ ਮੌਤ ਹੋਈ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਜੰਮੂ ਬਸਤੀ ਦਾ ਕਹਿ ਰਹੇ ਨੇ, ਜੰਮੂ ਬਸਤੀ ਦਾ ਸੀਗਾ ਜੀ।
ਗੱਡੀ ਵਾਲਾ?
ਗੱਡੀ ਵਾਲਾ ਲੋਕਲ ਹੀ ਕਹਿ ਰਹੇ ਨੇ, ਪਰ ਅਜੇ ਪਤਾ ਨਹੀਂ ਲੱਗ ਸਕਦਾ ਕੌਣ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਆ ਤੁਹਾਡੇ ਕੋਲ ਹੀ, ਗੱਡੀ ਵੀ ਉਹਨਾਂ ਦੀ ਡੈਮੇਜ ਹੋ ਗਈ, ਉਹਨਾਂ ਦਾ ਵੀ ਸਾਰਾ ਸਮਾਨ ਖਿਲਰ ਗਿਆ, ਨਾਲ ਲੜਕੇ ਦੀ ਡੈਥ ਹੋ ਗਈ।
ਹੋਟਲ ਵਾਲੇ ਦਾ ਵੀ ਨੁਕਸਾਨ ਕਾਫੀ ਹੋ ਗਿਆ।
ਹਾਂ, ਹੋਟਲ ਦਾ ਵੀ ਕਾਫੀ ਨੁਕਸਾਨ ਹੋ ਗਿਆ ਜੀ।
ਉੱਥੇ ਸਿੱਧੀ ਆਈ ਗੱਡੀ ਫੁੱਲ ਫਾਸਟ, ਮੈਂ ਸਾਹਮਣੇ ਫੱਟੇ ਤੇ ਬੈਠਾ।
ਅੱਛਾ।
ਤੇ ਇੱਥੇ ਸਿੱਧੀ ਉਹ ਬੰਦਾ ਇੱਥੇ ਘੜੀਸ ਕੇ ਲੈ ਆਂਦਾ, ਰੇਹੜੀ ਇੱਥੇ ਆ ਗਈ।
ਅੱਛਾ, ਰੇਹੜੀ ਬੰਦਾ ਇੱਥੇ ਘੜੀਸ ਕੇ ਲੈ ਆਈ ਹੈ।
ਰੇਹੜੀ ਇੱਥੇ ਆ ਗਈ, ਬੰਦਾ ਇੱਥੇ ਸੁੱਟਤਾ। ਸਾਹ ਔਖੇ ਔਖੇ ਲੈ ਗਈ, ਇੱਕ ਅੱਧਾ ਸਾਹ ਸੀ ਉਹਦੇ। ਹਸਪੀਟਲ ਲੈ ਕੇ 10 ਮਿੰਟ ਲਾ ਹੀ ਦਿੱਤੇ ਚੱਕਰ ਕਰਾਉਣ ਲੈ ਕੇ, ਫਿਰ ਮਿੱਡਾ ਹਸਪੀਟਲ ਲੈ ਕੇ, ਪਰ ਬਚਿਆ ਨਹੀਂ।
ਬੰਦਾ
ਨੂੰ ਲੈ ਕੇ ਗਏ ਹਸਪੀਟਲ ਲੈ ਕੇ ਗਏ।
ਕਾਫੀ ਸੱਟਾਂ ਲੱਗੀਆਂ?
ਸੱਟਾਂ ਤਾਂ ਬਹੁਤ ਹੈ ਜੀ, ਬਹੁਤ ਮੁਸ਼ਕਲ ਹੈ ਬਚਣਾ ਉਹਨਾਂ ਦਾ।
ਅੱਛਾ। ਇਹ ਕੋਈ ਪਤਾ ਲੱਗਿਆ ਰੇਹੜੀ ਵਾਲਾ ਇੱਧਰ ਰੋਂਗ ਸਾਈਡ ਜਾ ਰਿਹਾ ਸੀ?
ਨਹੀਂ, ਰੇਹੜੀ ਵਾਲਾ ਆ ਰਿਹਾ ਸੀ।
ਆ ਰਿਹਾ ਸੀ।
ਹਾਂਜੀ,
ਦੋਨੋਂ ਰਾਈਟ ਸਾਈਡ,
ਉਹ ਡੇਲੀ ਆਉਂਦਾ।
ਅੱਛਾ।
ਹਾਂਜੀ।
ਗੱਡੀਆਂ ਝੱਪੀ ਲੱਗੀ ਕੋਈ, ਉਹ ਤੋਂ ਬ੍ਰੇਕ
ਉਹ ਰਾਤ ਵਿਆਹ ਸੀਗੇ ਗੱਡੀ ਵਾਲੇ, ਐਵੇਂ ਕਹੀ ਜਾਂਦੇ ਆ।
ਅੱਛਾ, ਐਂ ਕਹਿੰਦੇ ਆ ਵੀ ਵਿਆਹ ਤੇ ਸੀਗੇ।
ਵਿਆਹ ਤੋਂ ਆਉਂਦੇ ਪਏ, ਜਿਹਨੇ ਛੱਡ ਕੇ ਆਈ ਜਾਂਦੇ।
ਕਿਸੇ ਨੂੰ ਛੱਡ ਕੇ ਆਇਆ ਬੱਸ ਸਟੈਂਡ ਤੇ।
ਅੱਛਾ।
ਹਾਂ।
ਝਪਕੀ ਲੱਗ ਗਈ।
ਪਤਾ ਨਹੀਂ ਝਪਕੀ ਲੱਗੀ।
ਝੱਪੀ ਲੱਗੀ, ਉਹ ਕਾਰ ਵਾਲਾ ਪਿੱਛੇ ਬ੍ਰੇਕ ਨਹੀਂ ਲੱਗੀ।
ਆ ਬ੍ਰੇਕ ਦੇ ਕੋਈ ਨਿਸ਼ਾਨ ਨਹੀਂ ਵਿਖੇ?
ਨਹੀਂ ਜੀ, ਬ੍ਰੇਕ ਕੋਈ ਲੱਗੀ ਨਹੀਂ ਜੀ, ਕੋਈ ਨਹੀਂ।
ਆਵਾਜ਼ ਆਉਂਦੀ ਪਈ।
ਚੰਨੇ ਦਾ ਭਗਵਾਨੇ ਦਾ ਭਰਾ ਦਾ ਮੁੰਡਾ।
ਕਿੱਥੇ ਰਹਿੰਦੇ?
ਇਹ ਜੰਮੂ ਵਸੀ ਰਹਿੰਦਾ।
ਜੰਮੂ ਅਸੀਂ ਰੇਹੜੀ ਦਾ ਕੰਮ ਕਰਦੇ?
ਹਾਂਜੀ।
ਤੇ ਕਾਰ ਵਾਲਿਆਂ ਦਾ ਪਤਾ ਕੋਈ ਕੋਈ?
ਕਾਰ ਵਾਲੇ ਦਾ।
ਗੱਗੀ ਆ ਮੁੰਡਾ ਚਰਨੇ ਦਾ।
ਕੀ ਨਾਂ ਹੈ?
ਗੱਗੀ, ਗੱਗੀ।
ਆਹ ਜਿਹੜਾ ਰੇਹੜੀ ਵਾਲਾ ਸੀ?
ਰੇੜੀ ਵਾਲਾ।
ਅੱਛਾ, ਡੈਥ ਹੋ ਗਈ ਹੈ ਜੀ ਉਹਦੀ?
ਹਾਂਜੀ।
ਹੁਣੇ ਹੀ?
ਹਾਂਜੀ।
ਕਿੱਥੇ ਇੱਥੇ ਹਸਪੀਟਲ ਚ?
ਸਰਕਾਰੀ ਹਸਪਤਾਲ।
ਹਸਪੀਟਲ ਚ ਹੋਈ ਹੈ, ਰੈਫਰ ਕਰਤਾ ਸੀ ਕਹਿੰਦੇ ਨਾਲੇ।
ਇੱਥੇ ਲੈ ਗਏ ਜੀ ਮਿੱਡਾ ਹਸਪਤਾਲ ਪਹਿਲਾਂ।
ਹਾਂਜੀ।
ਉਹਨਾਂ ਨੇ ਪਾਈਪ ਲਾਈ ਸੀ ਤੇ ਉਹਨਾਂ ਨੇ ਰੈਫਰ ਕਰਤਾ, ਕਹਿੰਦੇ ਸਰਕਾਰੀ ਲਾਈ ਆ। ਤੇ ਉੱਥੇ ਲੈ ਗਏ ਉਸ ਤੋਂ ਪਹਿਲਾਂ।
ਡੈਥ ਹੋ ਗਈ। ਹਾਂਜੀ।
ਕਾਰ ਆ ਰਹੀ ਸੀ, ਬੱਸ ਅੱਡੇ ਤੋਂ ਸਵਾਰੀਆਂ ਛੱਡਣ ਚੱਲਿਆ ਸੀ, ਛੱਡ ਕੇ ਵਾਪਸ ਆ ਰਿਹਾ ਸੀ ਤੇ ਨੀਂਦ ਆਉਣ ਕਰਕੇ ਉਹਦਾ ਐਕਸੀਡੈਂਟ ਹੋ ਗਿਆ। ਉਹਦੇ ਵਿੱਚ ਵੱਜੀ ਰੇਹੜੀ ਦੀ ਗੱਡੀ ਤੇ ਬੰਦਾ ਮਰ ਗਿਆ ਮੌਕੇ ਤੇ।
ਬੰਦੇ ਡੈਥ ਹੋ ਗਈ?
ਡੈਥ ਹੋ ਗਈ।
ਹੁਣ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਕਾਰਵਾਈ ਕਰਦੇ ਹਾਂ ਜੀ ਇਹ ਆ ਕੇ ਮੌਕੇ ਤੇ।
ਠੀਕ ਹੈ।